ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਪਹੁੰਚੇ ਹਾਂ ਪਠਾਨਕੋਟ ਦਾ ਸਰਹੱਦੀ ਇਲਾਕਾ ਹੈਗਾ, ਪਿੰਡ ਹੈਗਾ ਕੋਹਲੀਆਂ। ਤਸਵੀਰਾਂ ਨਾਲ ਦੀ ਸਕਰੀਨ ਤੇ ਪਹਿਲੇ ਦਿਖਾਵਾਂਗੇ, ਤਸਵੀਰਾਂ ਦੇਖ ਸਕਦੇ ਹੋ। ਇਸ ਪਿੰਡ ਦੇ ਵਿੱਚ ਜਿਹੜਾ ਕਾਫੀ ਗੰਦਗੀ ਕਹਿ ਸਕਦੇ ਹਾਂ ਪਈ ਹੋਈ ਹੈ, ਗਲੀਆਂ ਨਾਲੀਆਂ ਦਾ ਬੁਰਾ ਹਾਲ ਹੈ। ਤਸਵੀਰਾਂ ਨਾਲ ਦੀ ਸਕਰੀਨ ਤੇ ਦਿਖਾ ਰਹੇ ਇੱਕ ਗਲੀ ਦੀਆਂ, ਕਿਵੇਂ ਬੱਚੇ ਛੋਟੇ ਛੋਟੇ ਜਿਹੜੇ ਆ ਲੋਕ ਚੁੱਕ ਕੇ ਕੁੱਛੜ 'ਚ ਜਿਹੜੇ ਸਕੂਲ ਛੱਡਣ ਦੇ ਲਈ ਆ ਰਹੇ ਨੇ, ਜਿਹੜੇ ਬੱਚੇ ਪੈਦਲ ਵੀ ਚੱਲ ਰਹੇ ਨੇ, ਕਿਵੇਂ ਉੱਥੋਂ ਗੁਜ਼ਰ ਰਹੇ ਨੇ। ਦੱਸ ਦਈਏ ਕਿ ਜਦੋਂ ਵੀ ਬਰਸਾਤਾਂ ਆਉਂਦੀਆਂ, ਚਾਹੇ ਸ਼ਹਿਰ ਹੋਣ ਚਾਹੇ ਪਿੰਡ ਹੋਣ, ਅਕਸਰ ਜਿਹੜੇ ਆ ਸਰਕਾਰਾਂ ਦੀਆਂ ਜਿਹੜੀਆਂ ਪੋਲਾਂ ਖੋਲ੍ਹਦੇ ਹੋਏ ਨਜ਼ਰ ਆਉਂਦੇ ਨੇ। ਤਸਵੀਰਾਂ ਦੇਖ ਸਕਦੇ ਹੋ, ਸ਼ਹਿਰਾਂ 'ਚ ਵੀ ਇਹੋ ਹਾਲਾਤ ਬਣਦੇ ਨੇ ਤੇ ਪਿੰਡਾਂ 'ਚ ਵੀ ਬਰਸਾਤਾਂ 'ਚ ਇਹ ਹਾਲਾਤ ਬਣ ਜਾਂਦੇ ਨੇ। ਪਰ ਖਾਸ ਕਰਕੇ ਇਸ ਗਲੀ ਦੀ ਗੱਲ ਕਰਾਂਗੇ ਜਿਹੜੀ ਪਿਛਲੇ ਕਈ ਸਾਲਾਂ ਤੋਂ ਇਸ ਦਾ ਕੰਮ ਜਿਹੜਾ ਲਟਕਿਆ ਹੋਇਆ। ਜਿਹੜੇ ਪੀੜਤ ਪਰਿਵਾਰ ਨੇ ਜਿਹੜੇ ਰਹਿੰਦੇ ਨੇ ਇਸ ਗਲੀ ਦੇ ਵਿੱਚ, ਉਹਨਾਂ ਵੱਲੋਂ ਆਰੋਪ ਵੀ ਲਗਾਏ ਗਏ ਨੇ ਵੀ ਕਿਤੇ ਨਾ ਕਿਤੇ ਉਹਨਾਂ ਨਾਲ ਜਿਹੜੀ ਹੈ ਰਾਜਨੀਤੀ ਖੇਡੀ ਜਾ ਰਹੀ ਹੈ, ਉਹਨਾਂ ਦੀ ਗਲੀ ਬਣਾਈ ਨਹੀਂ ਜਾ ਰਹੀ। ਉਹਨਾਂ ਵੱਲੋਂ ਡਾਕੂਮੈਂਟ ਵੀ ਦਿਖਾਏ ਗਏ ਨੇ, ਤਸਵੀਰਾਂ ਵੀ ਦਿਖਾ ਰਿਹਾ ਨਾਲ ਨਾਲ ਤੁਹਾਨੂੰ ਡਾਕੂਮੈਂਟਾਂ ਦੀਆਂ ਵੀ, ਡਾਕੂਮੈਂਟ ਵੀ ਦਿਖਾਏ ਗਏ ਨੇ ਕਿ ਇਹ ਗਲੀ ਜਿਹੜੀ ਆ ਪਾਸ ਵੀ ਹੋ ਚੁੱਕੀ ਹੈ, ਕਾਗਜ਼ਾਂ ਦੇ ਵਿੱਚ ਨਿਕਲ ਚੁੱਕੀ ਹੈ, ਲੇਕਿਨ ਜਿਹੜਾ ਇਸ ਗਲੀ ਨੂੰ ਬਣਾਇਆ ਨਹੀਂ ਜਾ ਰਿਹਾ। ਉਹਨਾਂ ਵੱਲੋਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਜਿਹੜਾ ਪਿੰਡ ਦਾ ਮੌਜੂਦਾ ਸਰਪੰਚ ਹੈਗਾ ਉਹਦੇ ਤੇ ਆਰੋਪ ਲਗਾਏ ਗਏ ਨੇ ਕਿ ਉਹਨਾਂ ਵੱਲੋਂ ਜਿਹੜੀ ਉਹਨਾਂ ਦੀ ਗਲੀ ਨਹੀਂ ਬਣਾਈ ਜਾ ਰਹੀ। ਹਾਲਾਂਕਿ ਜਿਹੜੇ ਡਾਕੂਮੈਂਟ ਦਿਖਾਏ ਨੇ ਉਹਦੇ ਵਿੱਚ ਉਸ ਸਰਪੰਚ ਦੇ ਉਸ ਸਮੇਂ ਦੇ ਸਾਈਨ ਵੀ ਕੀਤੇ ਹੋਏ ਦਿਖਾਏ ਗਏ ਨੇ ਕਿ ਉਹਨਾਂ ਵੱਲੋਂ ਰਾਜੀਨਾਮਾ ਜਦੋਂ ਹੋਇਆ ਉਹਦੇ ਵਿੱਚ ਗਲੀ ਜਦੋਂ ਨਿਕਲੀ ਸੀ ਤੇ ਇਸ ਸਰਪੰਚ ਵੱਲੋਂ ਵੀ ਜਿਹੜੇ ਸਾਈਨ ਕੀਤੇ ਗਏ, ਇਸ ਦੇ ਬਾਵਜੂਦ ਜਿਹੜੀ ਗਲੀ ਆ ਨਹੀਂ ਬਣਾਈ ਜਾ ਰਹੀ। ਜਦ ਕਿ ਜਦੋਂ ਸਰਪੰਚ ਜਿਹੜੇ ਹੈਗੇ ਪਿੰਡ ਦੇ, ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਸਾਫ਼ ਤੌਰ ਤੇ ਇਹਨਾਂ ਆਰੋਪਾਂ ਨੂੰ ਨਕਾਰਿਆ ਤੇ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਜਿਹੜੇ ਇਸ ਗਲੀ ਦੇ ਵਿੱਚ ਹੋਰ ਪਰਿਵਾਰ ਰਹਿੰਦੇ ਆ, ਕਿਤੇ ਨਾ ਕਿਤੇ ਉਹਨਾਂ ਦਾ ਆਪਸੀ ਡਿਸਪਿਊਟ ਹੈਗਾ ਇਸ ਜਗ੍ਹਾ ਨੂੰ ਲੈ ਕੇ, ਕਿਉਂਕਿ ਉਹਨਾਂ ਦਾ ਕਹਿਣਾ ਕਿ ਸਾਡੀ ਜਿਹੜੀ ਜਗ੍ਹਾ ਆ ਇਸ ਗਲੀ ਦੇ ਵਿੱਚ ਆਉਂਦੀ ਆ ਜਾਂ ਪਲਾਟ ਹੈਗੇ ਆ ਉਹ ਗਲੀ ਦੇ ਵਿੱਚ ਆਉਂਦੇ ਆ। ਇਹਨਾਂ ਵੱਲੋਂ ਸਾਫ਼ ਕਿਹਾ ਗਿਆ ਕਿ ਅਗਰ ਇਹ ਨਿਸ਼ਾਨਦੇਹੀ ਆਪਣੀ ਜਗ੍ਹਾ ਦੀ ਕਰਵਾ ਲੈਂਦੇ ਆ ਤੇ ਉਹਨਾਂ ਵੱਲੋਂ ਜਲਦ ਇਹਨਾਂ ਦੀ ਜਿਹੜੀ ਗਲੀ ਆ ਬਣਾ ਦਿੱਤੀ ਜਾਏਗੀ। ਗੱਲਬਾਤ ਸੁਣਾਉਂਦੇ ਜਿਹੜੇ ਪਰਿਵਾਰ ਹੈਗੇ ਆ ਜਿਨ੍ਹਾਂ ਵੱਲੋਂ ਕੀ ਮੰਗ ਹੈਗੀ ਆ ਜਿਹੜੇ ਇਸ ਨਰਕ ਭਰੀ ਜ਼ਿੰਦਗੀ 'ਚ ਜੀ ਰਿਹਾ, ਤੇ ਉਧਰ ਹੀ ਦੂਸਰੇ ਪਾਸੇ ਜਿਹੜੇ ਸਰਪੰਚ ਹੈਗੇ ਆ ਉਹਨਾਂ ਦਾ ਕੀ ਕਹਿਣਾ ਇਸ ਸਾਰੇ ਮਾਮਲੇ ਸੰਬੰਧੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂਜੀ ਸਰ, ਕੀ ਨਾਂ ਜੀ ਆਪਣਾ?
ਸਰ, ਨਾਮ ਸੁਖਵੀਰ ਪਾਲ ਹੈ ਉਰਫ ਪੱਪਾ।
ਕਿਹੜਾ ਪਿੰਡ ਹੈਗਾ ਆਪਣਾ?
ਆਪਣਾ ਪਿੰਡ ਹੈਗਾ ਜੀ ਕੋਹਲੀਆਂ।
ਸੁਖਬੀਰ ਜੀ, ਕੀ ਪ੍ਰੋਬਲਮ ਆ ਰਹੀ ਹੈ? ਤੁਸੀਂ ਆਰੋਪ ਲਗਾ ਰਹੇ ਹੋ ਕਿ ਸਰਪੰਚ ਵੱਲੋਂ ਜਿਹੜੀ ਸਾਡੀ ਗਲੀ ਨਹੀਂ ਬਣਾਈ ਜਾ ਰਹੀ, ਕੀ ਕਹਿਣਾ ਚਾਹੁੰਦੇ ਹੋ?
ਸਰ ਜੀ, ਸਰਪੰਚ ਨੇ 4 ਮਹੀਨੇ ਹੋ ਗਏ ਜੇ ਕਹਿੰਦਿਆਂ ਬਰਸਾਤ ਤੋਂ ਪਹਿਲਾਂ ਤੇ ਵੀ ਸਾਡੀ ਗਲੀ ਬਣਾ ਦਿਓ, ਗਲੀ ਬਣਾ ਦਿਓ, ਸਰ ਜੀ ਗਲੀ ਬਣਾ ਦਿਓ, ਬਰਸਾਤ 'ਚ ਬਹੁਤ ਦਿੱਕਤ ਆਉਂਦੀ ਜੇ। ਤੇ ਸਰ ਜੀ, ਕੋਈ ਵੀ ਕਾਰਵਾਈ ਨਹੀਂ ਹੋ ਰਹੀ, ਨਾ ਹੀ ਉਹਨੇ ਕੀਤੀ। ਉਹਨੇ ਸਿੱਧੀ ਗੱਲ ਮੁਕਾਈ ਹੈ ਵੀ ਮੈਂ ਉੱਥੇ ਜਾ ਕੇ ਸਿਰ ਨਹੀਂ ਜੇ ਪੜਵਾਉਣਾ। ਮੈਂ ਕਿਹਾ, ਸਰ, ਸਿਰ ਕਿਹੜੀ ਗੱਲੋਂ ਪੜਵਾਉਣਾ ਹੈ? ਉੱਥੇ ਤਾਂ ਰਾਜੀਨਾਮਾ ਸਭ ਕੁਛ ਹੋਏ ਦਾ, ਗਲੀ ਬਣੀ ਦੀ ਹੈ। ਜਦੋਂ ਗਲੀ ਨਾ ਹੋਵੇ ਤਾਂ ਫਿਰ ਹੁੰਦੀ ਗੱਲ ਜੇ। ਜਦੋਂ ਸਾਰੇ ਪਾਸਿਓਂ ਅਸੀਂ ਕਾਗਜ਼ ਪੱਤਰ ਸਭ ਓਕੇ ਜੇ ਸਾਡੇ ਕੋਲ, ਦੂਜੀ ਪਾਰਟੀ ਨੂੰ ਸਰ ਮੈਂ ਪੁੱਛਦਾ ਨਹੀਂ, ਦੂਜੀ ਪਾਰਟੀ ਦੇ ਨਾਲ ਦੱਲਾਪਨ ਜੇ ਉਹ ਹੁੰਦਾ ਨਾ, ਉਹ ਕਰ ਰਿਹਾ ਜੀ।
ਸੈਕਟਰੀ ਕੋਲ, ਬੀਡੀਓ ਕੋਲ, ਕਿਸੇ ਕੋਲ ਸ਼ਿਕਾਇਤ ਲੈ ਕੇ ਗਏ ਇਸ ਸੰਬੰਧ?
ਹਾਂਜੀ ਸਰ, 14 ਤਰੀਕ ਨੂੰ ਬੀਡੀਓ ਕੋਲ ਗਿਆ ਸੀਗਾ, ਉਹਨਾਂ ਵੱਲੋਂ ਵੀ ਸਰ ਕੋਈ ਕਾਰਵਾਈ ਨਹੀਂ ਹੋਈ। ਇੱਕ ਦਿਨ ਆਏ ਸੀਗੇ ਪੰਚਾਇਤ ਸੈਕਟਰੀ, ਉਹਨਾਂ ਆ ਕੇ ਤੇ ਮੌਕਾ ਦੇਖਿਆ। ਮੌਕੇ ਤੋਂ ਬਾਅਦ ਬਾਰਿਸ਼ ਲੱਗੀ ਹੋਈ ਸੀ, ਬਾਰਿਸ਼ ਦੇਖ ਕੇ ਤੇ ਉਹਦੇ ਬਾਅਦ ਫਿਰ ਆ ਗਿਆ ਤੀਜੇ ਕੁ ਦਿਨ ਰਾਜੂ ਕੋਲ ਆਏ, ਸਰਪੰਚ ਸਾਹਿਬ ਕੋਲ, ਤੇ ਉਹਨਾਂ ਕੋਲ ਫਿਰ ਕੋਈ ਬਹਿ ਕੇ ਤੇ ਚੱਲ ਗਏ ਵਾਪਸ। ਨੰਬਰ ਸਾਡਾ ਜਿਹੜਾ ਸੀ ਬਲੈਕ ਲਿਸਟ 'ਚ ਪਾ ਗਏ।
ਜਦੋਂ ਦੇਖਿਆ ਕਿ ਪਾਣੀ ਕਾਫੀ ਸੀਗਾ ਗਲੀ ਦੇ ਵਿੱਚ, ਬੱਚਿਆਂ ਨੂੰ ਚੁੱਕ ਕੇ ਲੰਘਦੇ ਬੜੀ ਦਿੱਕਤ ਆਉਂਦੀ ਹੋਊਗੀ।
ਹਾਂਜੀ ਸਰ, ਬਹੁਤ ਜ਼ਿਆਦਾ ਦਿੱਕਤ ਆਉਂਦੀ ਆ। ਪਿਛਲੀ ਪੰਚਾਇਤ ਨੇ ਰਸਤਾ ਕਢਾਇਆ ਹੋਇਆ, ਮਗਰ ਇਹ ਹੁਣ ਰਾਜ ਕੁਮਾਰ ਰਾਜੂ ਜੀ ਇਹ ਬਣਾ ਨਹੀਂ ਰਹੇ ਜੀ। ਮੇਰੇ ਨਾਲ ਬਹੁਤ ਸਰ ਧੱਕਾ ਕਰ ਰਹੇ ਜੀ।
ਸਰਪੰਚ ਸਾਹਿਬ ਨਾਲ ਗੱਲ ਕੀਤੀ ਆ, ਉਹਨਾਂ ਨੇ ਇਹਨਾਂ ਸਾਰੇ ਆਰੋਪਾਂ ਨੂੰ ਨਕਾਰਦੇ ਹੋਏ ਕਿਹਾ ਕਿ ਇਹਨਾਂ ਦਾ ਕੋਈ ਆਪਸੀ ਡਿਸਪਿਊਟ ਹੈ, ਕੋਈ ਕੇਸ ਕੂਸ ਵੀ ਚੱਲਣ ਡਿਆ ਤੇ ਜੇ ਸਮਝਾ ਲੈਣ ਤੇ ਮੈਂ ਗਲੀ ਬਣਾਉਣ ਨੂੰ ਤਿਆਰ ਹੈ।
ਸਰ ਜੀ, ਸਾਡੀ ਗਲੀ ਕੋਈ ਕਿਸੇ ਦਾ ਕੇਸ ਨਹੀਂ ਹੈਗਾ ਤੇ ਨਾ ਹੀ ਕਿਸੇ ਨਾਲ ਰੰਜਿਸ਼ਬਾਜੀ ਹੈ। ਕਾਗਜ਼ਾਂ ਦੇ ਮੁਤਾਬਕ ਮੈਂ ਕਿਹਾ ਵੀ ਸਰ, ਕਾਗਜ਼ਾਂ ਮੁਤਾਬਕ ਤੁਸੀਂ ਦੇਖੋ, ਅਗਰ ਕਾਗਜ਼ ਮੁਤਾਬਕ ਸਹੀ ਹੈ ਤੇ ਬਣਾਓ, ਨਹੀਂ ਹੈਗਾ ਤਾਂ ਰਹਿਣ ਦਿਓ। ਸਰ, ਸਾਨੂੰ ਤੇ ਕਾਗਜ਼ ਬਿਲਕੁਲ ਓਕੇ ਰੱਖੇ ਜੇ ਮੈਂ, ਤੇ ਦੂਜੀ ਪਾਰਟੀ ਕਹਿੰਦੀ ਵੀ ਕਾਗਜ਼ ਸਾਡੇ ਕੋਲ ਵੀ ਹੈਗੇ ਆ, ਤੇ ਉਹਨਾਂ ਕੋਲ ਕਾਗਜ਼ ਕੂਗਜ਼ ਤਾਂ ਸਰ ਕੋਈ ਹੈਗਾ ਨਹੀਂ। ਸਿਰਫ ਸਰਪੰਚ ਦਾ ਜਿਹੜਾ ਦਬਾਅ ਆ ਸਾਡੇ ਤੇ, ਬਹੁਤ ਜ਼ਿਆਦਾ ਪ੍ਰੈਸ਼ਰ ਹੈ, ਤੇ ਉਹ ਸਰ ਸੱਤ ਅੱਠ ਬੰਦੇ ਆ ਆਪਣੇ ਘਰ ਦੇ ਮੈਂਬਰ, ਤੇ ਉਹਨਾਂ ਨੂੰ ਸਪੋਰਟ ਕਰਦਾ ਤੇ ਤੁਸੀਂ ਬੇਸ਼ੱਕ ਬੇਚਿੰਤ ਹੋ ਕੇ ਸੱਟ ਮਾਰ ਦਿਓ, ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਹਾਂ। ਸਰਪੰਚ ਸਾਡਾ, ਮੈਂਬਰ ਸਾਡੇ ਸਭ, ਸੈਕਟਰੀ ਸਾਡੇ ਜੇ, ਤੇ ਉੱਪਰ ਕਟਾਰੂ ਚੱਕ ਵੀ ਸਾਡਾ ਜੇ। ਸਰ ਜੀ, ਇਹ ਕਟਾਰੂ ਚੱਕ ਹੋਣੀ ਜਾਂ ਕਾਂਗਰਸ ਪਾਰਟੀ ਦੇ ਕੋਈ ਵੀ ਲੀਡਰ ਹੋਣ, ਤੇ ਫਿਰ ਆਮ ਜਨਤਾ ਦਾ ਕੀ ਬਣੇਗਾ ਸਰ?
ਕੀ ਨਾਂ ਹੈ ਆਪਣਾ?
ਰੇਖਾ ਦੇਵੀ।
ਕੀ ਪਰੇਸ਼ਾਨੀ ਆ ਰਹੀ ਹੈ ਤੁਹਾਨੂੰ?
ਪਰੇਸ਼ਾਨੀ ਭਰਾ ਇਹ ਆ ਰਹੀ, ਗਲੀ ਨਹੀਂ ਬਣਾ ਦੀ ਸਾਡੀ। ਅਸੀਂ ਸਰਪੰਚ ਮਗਰ ਹੋਏ ਦੇ ਆ ਤੇ ਗਲੀ ਨਹੀਂ ਬਣਦੀ ਸਾਡੀ। ਸਾਡੇ ਨਿੱਕੇ ਨਿੱਕੇ ਬੱਚੇ ਆ ਸਾਡੇ, ਸਕੂਲ ਦੀ ਇੰਨੀ ਤੰਗੀ ਹੁੰਦੀ ਹੈ।
ਸਰਪੰਚ ਕੀ ਕਹਿੰਦਾ?
ਸਰਪੰਚ ਵੀ ਲਾਰਾ ਲਾਈ ਜਾਂਦਾ ਹੈ।
ਜ਼ਿਆਦਾ ਗਲੀ ਦੀ ਪਰੇਸ਼ਾਨੀ ਜ਼ਿਆਦਾ ਆ ਰਹੀ ਹੈ। ਕੌਣ ਅੜਿੱਕਾ ਪਾ ਰਿਹਾ ਗਲੀ ਦੇ ਵਿੱਚ?
ਪੂਰਨ ਚੰਦ।
ਕੀ ਮੰਗ ਕਰਦੇ ਹੋ ਤੁਸੀਂ?
ਗਲੀ ਨਹੀਂ ਬਣਨ ਦਿੰਦੇ ਸਾਨੂੰ ਸਾਡੀ।
ਸਾਡੀ ਗਲੀ ਬਣਨੀ ਚਾਹੀਦੀ ਸਰ, ਜਿੱਥੋਂ ਤੱਕ ਕਾਗਜ਼ਾਂ 'ਚ ਹੈਗੀ ਹੈ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਅਸੀਂ ਭਰਾ ਕਰਨੇ ਆ, ਸਾਡੀ ਗਲੀ ਬਣਨੀ ਚਾਹੀਦੀ ਸਾਡੀ।
ਹਾਂਜੀ ਸਰਪੰਚ ਸਾਹਿਬ, ਜਿਹੜਾ ਸੁਖਬੀਰ ਜੀ ਹੈਗੇ ਨੇ ਤੁਹਾਡੇ ਪਿੰਡ ਤੋਂ, ਉਹਨਾਂ ਦੀ ਗਲੀ ਦਾ ਕੀ ਰਫੜ ਹੈਗਾ? ਕਹਿੰਦੇ ਗਲੀ ਨਹੀਂ ਬਣ ਰਹੀ ਸਾਡੀ, ਕੋਈ ਸੁਣਵਾਈ ਨਹੀਂ ਹੋ ਰਹੀ।
ਸਰ, ਗਲੀ ਦਾ ਰਫੜ ਸਭ ਤੋਂ ਪਹਿਲਾਂ ਤੇ ਮੈਂ ਬੇਨਤੀ ਕਰਦਾ ਤੁਹਾਡੇ ਚੈਨਲ ਰਾਹੀਂ, ਇਹ ਜਿਹੜਾ ਸੁਖਬੀਰ ਪਾਲ ਆ, ਇਹ ਪਿਛਲੇ 5 ਸਾਲ ਦੇ ਵਿੱਚ ਵੀ ਇਹਨਾਂ ਦਾ ਗਲੀ ਦਾ ਰਫੜ ਸੀਗਾ ਔਰ ਪਹਿਲੇ ਸਰਪੰਚ ਨੇ ਵੀ ਇਸੇ ਕਰਕੇ ਗਲੀ ਨਹੀਂ ਸੀ ਬਣੀ, ਕਿਉਂਕਿ ਉਸ ਗਲੀ ਦੇ ਵਿੱਚ ਨਿਸ਼ਾਨਦੇਹੀ ਦੀ ਲੋੜ ਆ। ਇੱਕ ਕੋਰਟ ਕੇਸ ਚੱਲਦਾ। ਜਿਹੜਾ ਦੂਜੀ ਧਿਰ ਆ, ਲਾਸਟ ਘਰ, ਉਹ ਕਹਿੰਦਾ ਕਿ ਸਾਡਾ ਪਲਾਟ ਪੂਰਾ ਕਰ ਦੇਣ, ਸਾਡੀ ਜਗ੍ਹਾ ਪੂਰਾ ਕਰ ਦੇਣ ਤੇ ਸਾਨੂੰ ਕੋਈ ਇਤਰਾਜ਼ ਨਹੀਂ। ਤੇ ਇਹ ਵਾਰ-ਵਾਰ ਪੰਚਾਇਤ ਨੂੰ ਕਹਿ ਰਿਹਾ, ਪੰਚਾਇਤ ਉਹ ਕੰਮ ਕਰਦੇ, ਸਾਡੀ ਗਲੀ ਬਣਾਓ। ਅਸੀਂ ਬਣਾ ਰਹੇ ਸੀ ਮਈ ਮਹੀਨੇ, ਇਹਦੇ ਬ੍ਰਦਰ ਨੂੰ ਕਿਹਾ, ਇਹਨੂੰ ਕਿਹਾ, ਆਪਾਂ ਦੂਸਰੀ ਪਾਰਟੀ ਜਿਹੜੀ ਸੀ, ਜਿਹੜੀ ਇਹਨਾਂ ਦੇ ਆਪੋਜੀਸ਼ਨ ਜਿਹੜਾ ਜੀ ਵੀ ਗਲੀ ਨਹੀਂ ਬਣਨ ਦਿੰਦੇ, ਉਹਨਾਂ ਨੂੰ ਵੀ ਕਿਹਾ ਸੀਗਾ, ਪਰ ਇਹਨਾਂ ਨੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ। 2 ਮਹੀਨੇ ਤੋਂ ਬਾਅਦ ਜੋ ਮੇਰੇ ਕੋਲ ਪੈਸੇ ਪਏ ਸੀਗੇ, ਅਸੀਂ ਦੂਸਰੀ ਗਲੀ ਦੇ ਵਿੱਚ ਆਪਣਾ ਮਤਾ ਪਾ ਕੇ ਉਸ ਗਲੀ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਹੁਣ ਬਰਸਾਤ ਹੈਗੀ ਆ, ਚਲੋ ਬਰਸਾਤ ਕਰਕੇ ਪਾਣੀ ਤੇ ਖੜਦਾ ਹੀ ਹੈ ਜੀ, ਖੜਾ ਵੀ ਹੈਗਾ। ਔਰ ਉਸ ਗਲੀ ਦੇ ਵਿੱਚ ਮੈਨੂੰ ਵੀ ਜੋ ਪਤਾ ਕਿ ਉਸ ਗਲੀ ਨੂੰ ਲੋੜ ਹੈਗੀ ਆ, ਉਹਨਾਂ ਲੋਕਾਂ ਨੂੰ ਜਿਹੜੇ ਵੀ ਘਰ ਹੈਗੇ ਨੇ ਲੋੜ ਆ। ਪਰ ਮੇਨ ਗੱਲ ਸਰ ਉੱਥੇ ਇਹ ਹੈ ਕਿ ਉੱਥੇ ਰਫੜ ਇੱਕ ਕੋਰਟ ਕੇਸ ਆ, ਇੱਕ ਪਲਾਟ ਵਾਲੇ ਕਹਿੰਦੇ ਕਿ ਸਾਡਾ ਪਲਾਟ ਪੂਰਾ ਕਰ ਦੇਣ। ਦੋ ਹੀ ਧਿਰਾਂ ਨੇ, ਇੱਕ ਸੁਖਵੀਰਪਾਲ ਆ, ਇੱਕ ਪੂਰਨ ਚੰਦ ਆ। ਮੈਂ ਚਾਹੁੰਦਾ ਕਿ ਦੋਨੇ ਆਪਸ ਵਿੱਚ ਬੈਠ ਕੇ ਸਲਾਹ ਮਸ਼ਵਰਾ ਕਰ ਦੇਣ, ਆਪਾਂ ਗਲੀ ਬਣਾ ਦਾਂਗੇ। ਮੈਨੂੰ ਇਸ ਵਿੱਚ ਕੋਈ ਪਰੇਸ਼ਾਨੀ, ਕੋਈ ਤੰਗੀ ਨਹੀਂ ਹੈਗੀ ਸਰ।